ਨੂੰ। ਅੱਜ ਮੈਂ ਤੁਹਾਨੂੰ ਨੁਸਖੇ ਦੱਸਦੀ ਹੁੰਦੀ ਹਾਂ ਨਾ ਪ੍ਰੋਪਰਲੀ, ਤੇ ਅੱਜ ਵੀ ਤੁਹਾਨੂੰ ਇੱਕ ਨੁਕਤਾ ਆਪਾਂ ਸਾਂਝਾ ਕਰਨ ਲੱਗੇ ਹਾਂ। ਤੇ ਉਹਦੇ ਵਾਸਤੇ ਕੀ ਕਰਨਾ ਆਪਾਂ, ਜਿਹੜੇ ਕੰਨ 'ਚ ਸਲਾਈ ਜਿਹੀ ਫੇਰਦੇ ਨੇ, ਈਅਰਬਡਸ, ਦੇਖ ਸਕਦੇ ਤੁਸੀਂ ਇਹਨੂੰ, ਇਹ ਲੈਣੀ ਆਪਾਂ ਨੇ। ਤੇ ਅੱਗੇ ਹਾਂਜੀ, ਇਹ ਨਾ ਆਪਾਂ ਫਰਿੱਜ ਜਿਹੜੀ ਆਹ ਕੌਲੀ ਜਿਹੀ ਹੁੰਦੀ ਹੈ, ਇਹ ਸਾਰੇ ਫਰਿੱਜਾਂ ਦੇ ਵਿੱਚ ਹੁੰਦੀ ਹੈ, ਕਿਉਂਕਿ ਇਹ ਜਿਹੜਾ ਪਾਣੀ ਸਾਰਾ ਬਰਫ਼ ਵਾਲਾ ਗਿਰਦਾ ਹੁੰਦਾ ਤੇ ਇਹ ਸਾਰਾ ਇਹਦੇ ਵਿੱਚ ਟਰੇ 'ਚ ਜਾਂਦਾ, ਟਰੇ ਤੋਂ ਹੋ ਕੇ ਇਹ ਸਾਰਾ ਇਹ ਕੌਲੀ ਜਿਹੀ ਦੇ ਵਿੱਚ ਜਾਂਦਾ। ਇਹਦੇ ਕਰਕੇ ਇਹ ਸਾਰਾ ਪਾਣੀ ਬਾਹਰ ਚਲੇ ਜਾਂਦਾ। ਜਦੋਂ ਨਹੀਂ ਇਹ ਬਾਹਰ ਜਾਂਦਾ ਹੈਗਾ, ਇਹ ਬੰਦ ਹੋ ਜਾਂਦਾ ਨਾ, ਇਹ ਕੌਲੀ ਜਿਹੀ ਬੰਦ ਹੋ ਜਾਂਦੀ ਹੈ, ਇਹ ਵਿੱਚ ਕੁਛ ਫਸ ਜਾਂਦਾ, ਤਾਂ ਸਾਰਾ ਪਾਣੀ ਨਿਕਲ ਕੇ ਇਹ ਫਰਿੱਜ ਦੇ ਵਿੱਚ ਰਹਿ ਜਾਂਦਾ। ਫਰਿੱਜ 'ਚ ਸਾਰਾ ਪਾਣੀ ਪਾਣੀ ਹੋ ਜਾਂਦਾ ਅਤੇ ਸਾਫ਼ ਕਰਨਾ ਵੀ ਔਖਾ ਲੱਗਦਾ ਆਪਾਂ ਨੂੰ। ਅਤੇ ਕੀ ਕਹਾਂ ਹੁਣ ਤੁਹਾਨੂੰ ਮੈਂ, ਹੈ ਨਾ। ਇਹ ਨਾ ਆਪਾਂ ਸਾਫ਼ ਕਰ ਸਕਦੇ ਹਾਂ। ਇਹ ਲੈਣੀ ਤੀਲੀ ਜਿਹੀ ਆਪਾਂ ਨੇ, ਜਿਹੜੀ ਆਪਾਂ ਕੰਨ 'ਚ ਫੇਰਦੇ ਹੁੰਦੇ ਹਾਂ, ਅਤੇ ਇਹਨੂੰ ਇਹਦੇ ਵਿੱਚ ਫੇਰ ਦੇਣਾ ਅਤੇ ਬਹੁਤ ਸੌਖੇ ਤਰੀਕੇ ਨਾਲ ਸਾਫ਼ ਹੋ ਜਾਊਗਾ। ਅਤੇ ਤੁਸੀਂ ਹਫ਼ਤੇ 'ਚ ਇੱਕ ਵਾਰ ਕਰ ਸਕਦੇ ਇਹਨੂੰ ਨਾ ਸਾਫ਼। ਅਤੇ ਪਾਣੀ ਦੇ ਹੁੰਦੇ ਆ ਇਹ, ਹੋਰ ਤਾਂ ਕੁਛ ਨਹੀਂ ਹੁੰਦਾ ਹੈਗਾ। ਜਿਹੜੀ ਪਾਣੀ ਦੀ ਗਾਂਧ ਜਿਹੀ ਹੁੰਦੀ ਹੈ, ਉਹ ਲੱਗ ਜਾਂਦੀ ਹੈ, ਹੋਰ ਤਾਂ ਕੁਛ ਨਹੀਂ ਹੁੰਦਾ ਹੈਗਾ। ਅਤੇ ਇਹਨੂੰ ਤੁਸੀਂ ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਗੰਦਾ ਇਹ ਨਿਕਲਿਆ ਇਹ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ ਜੀ। ਧੰਨਵਾਦ।